ਅਮਰ ਸਿੰਘ ਅੱਧੇ ਪਿੰਡ 'ਚ ਇਹ ਨਹੀਂ ਪਤਾ ਵੀ ਅਮਰ ਸਿੰਘ ਹੁੰਦਾ ਕੌਣ ਹੈ, ਕਿਹੜੇ ਪਿੰਡ 'ਚ ਗਿਆ, ਕਿਸੇ ਪਿੰਡ 'ਚ ਨਹੀਂ ਗਿਆ ਉਹ। ਉਹਦਾ ਫਰਜ਼ ਬਣਦਾ ਹੈ, ਕਿਸੇ ਪਿੰਡ 'ਚ ਨਹੀਂ ਗਿਆ, ਅੱਧੇ ਪਿੰਡਾਂ ਦਾ ਪਤਾ ਨਹੀਂ ਅਮਰ ਹੁੰਦਾ ਕੌਣ ਹੈ। ਬਹੁਤ ਮਾੜੀ ਗੱਲ ਆ, ਬੀਜੇਪੀ ਵਾਲਿਆਂ ਨੇ ਤਾਂ ਕਰਿਆ ਹੀ ਬਹੁਤ ਨੁਕਸਾਨ। ਪ੍ਰਧਾਨ ਮੰਤਰੀ ਦਾ ਫਰਜ਼ ਬਣਦਾ ਵੀ ਸੜਕਾਂ ਬੰਦ ਕਰ ਦਿਓ, ਪਬਲਿਕ ਖੱਜਲ ਹੁੰਦੀ ਫਿਰੇ। ਇਹ ਕਿਹੜਾ ਤਰੀਕਾ ਹੈ? ਬੀਜੇਪੀ ਤਾਂ ਪੰਜਾਬ 'ਚ ਕੋਈ ਵੜਨ ਨਹੀਂ ਦਿੰਦਾ, ਵੜਨ ਦਿੰਦਾ, ਹਰ ਥਾਂ ਤੇ ਵਿਰੋਧ ਹੁੰਦਾ। ਅਜੇ ਜੀਪੀ ਦਾ ਨੰਬਰ ਬਣਦਾ ਹੈ, ਉਹਦਾ ਲੱਗਦਾ ਚਾਂਸ ਵੀ ਬਣ ਜੂ। ਬੰਦਾ ਐਮਐਲਏ ਬਣਿਆ, ਸਭ ਕੁਝ ਬਣਿਆ, ਉਧਰੋਂ ਛੱਡ ਕੇ ਧਰਾਮ ਚ ਰਲਿਆ। ਇਹਦੇ ਆਪਣੀ ਵੋਟ ਬਹੁਤ ਆ, ਬਾਕੀ ਰਾਏ ਦਾ ਬਹੁਤ ਅਸਰ ਹੈ ਇੱਥੇ।
ਐਮਐਲਏ ਕਿਵੇਂ ਚੰਗਾ?
ਬਹੁਤ ਚੰਗਾ ਜੀ, ਪਾਣੀ ਇੰਨਾ ਨਹਿਰਾਂ ਦਾ ਚੱਲਿਆ, ਸੂਆ ਚੱਲਦਾ ਹੀ ਰਿਹਾ, ਕਦੇ ਬੰਦ ਨਹੀਂ ਹੋਇਆ। ਐਮਐਸਪੀ ਦੀ ਕਿਸੇ ਇਹ ਕੌਣ ਨੇ ਗਾਰੰਟੀ ਦੇਣਾ? ਕੋਈ ਦੇ ਨਹੀਂ ਸਕਦਾ। ਐ ਤਾਂ ਅਨਮੋਲ ਗਗਨ ਕਹਿੰਦੇ ਜੀ ਇੰਨੇ ਦੇ ਦੇਣਗੇ, ਪਰ ਗੱਲ ਹੈ ਐਮਐਸਪੀ ਉੱਤੋਂ ਇਸ਼ਾਰਾ ਉਹ ਤਾਂ ਹੀ ਦੇਣਗੇ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Rozana Times ਤੇ ਮੈਂ ਹਰਜਿੰਦਰ ਭੱਟ। ਜਿਵੇਂ ਜਿਵੇਂ ਚੋਣਾਂ ਦੇ ਦਿਨ ਨੇੜੇ ਆਉਂਦੇ ਜਾ ਰਹੇ ਨੇ, ਉਦਾਂ ਹੀ ਉਦਾਂ ਰਾਜਨੀਤਿਕ ਆਗੂਆਂ ਵੱਲੋਂ ਆਪਣਾ ਚੋਣ ਪ੍ਰਤਾ- ਪ੍ਰਚਾਰ ਤੇਜ਼ ਕਰ ਦਿੱਤਾ ਗਿਆ ਹੈ। ਅਸੀਂ ਅੱਜ ਅਨਾਜ ਮੰਡੀ ਸਰਹੰਦ ਵਿਖੇ ਹਾਂ, ਵੋਟਰਾਂ ਤੋਂ ਜਾਣਦੇ ਹਾਂ ਕਿ ਕੌਣ ਬਣੇਗਾ ਹਲਕਾ ਫਤਿਹਗੜ੍ਹ ਸਾਹਿਬ ਦਾ ਸਰਦਾਰ ਤੇ ਕਿਸ ਦੇ ਉੱਤੇ ਲੱਗੇਗਾ ਤਾਜ। ਗੱਲਬਾਤ ਕਰਦੇ ਹਾਂ, ਅਨਾਜ ਮੰਡੀ ਦੇ ਵਿੱਚ ਕਿਸਾਨ ਬੈਠੇ ਨੇ। ਅਹ ਸਤਿ ਸ਼੍ਰੀ ਅਕਾਲ ਪਹਿਲਾਂ ਜੀ ਸਰ।
ਸਤਿ ਸ਼੍ਰੀ ਅਕਾਲ ਬਾਈ।
ਅਹ ਬਾਈ ਜੀ, ਕੀ ਨਾਮ ਆ ਜੀ?
ਸੇਵਾ ਸਿੰਘ।
ਸੇਵਾ ਸਿੰਘ ਜੀ, ਜੇਕਰ ਗੱਲ ਕਰਦੇ ਆ ਦੇਸ਼ ਦਾ ਅੰਨਦਾਤਾ ਕਿਸਾਨ, ਪਹਿਲਾਂ ਤਾਂ ਜਿੱਥੇ ਕੁਦਰਤੀ ਆਫਤਾਂ ਦਾ ਸ਼ਿਕਾਰ ਹੁੰਦਾ ਆ ਰਿਹਾ ਤੇ ਹੁਣ ਸਮੇਂ ਦੀਆਂ ਸਰਕਾਰਾਂ, ਜੇਕਰ ਗੱਲ ਕਰੀਏ ਅਹ ਸ਼ੰਭੂ ਬੈ- ਬੈਰੀਅਲ ਦੀ, ਕਿਸਾਨ ਉੱਥੇ ਬੈਠੇ ਨੇ, ਦੂਜੇ ਪਾਸੇ ਚੋਣਾਂ ਦਾ ਸਿਲਸਿਲਾ ਜਾਰੀ ਹੈ, ਚੋਣਾਂ ਦਾ ਮਾਹੌਲ ਗਰਮ ਆ, ਉਵੇਂ ਹੀ ਜਿਵੇਂ ਕਿ ਸ਼ੰਭੂ ਬੈਰੀਅਲ ਵਿੱਚ ਕਿਸਾਨ ਡਟੇ ਹੋਏ ਨੇ, ਕਿਵੇਂ ਦੇਖਦੇ ਹੋ?
ਬਹੁਤ ਮਾੜੀ ਗੱਲ ਆ, ਬੀਜੇਪੀ ਵਾਲਿਆਂ ਨੇ ਤਾਂ ਕਰਿਆ ਹੀ ਬਹੁਤ ਨੁਕਸਾਨ। ਪਰੇਸ਼ਾਨ ਹੋ ਰਹੀ ਹੈ ਦੁਨੀਆ, ਸੜਕਾਂ ਬੰਦ ਕਰੀਏ, ਕਹਿੰਦਾ ਕਈ ਕਾਹਦਾ ਕੰਮ ਹੈ? ਪ੍ਰਧਾਨ ਮੰਤਰੀ ਦਾ ਫਰਜ਼ ਬਣਦਾ ਵੀ ਸੜਕਾਂ ਬੰਦ ਕਰ ਦਿਓ, ਪਬਲਿਕ ਖੱਜਲ ਹੁੰਦੀ ਫਿਰੇ। ਇਹ ਕਿਹੜਾ ਤਰੀਕਾ ਹੈ? ਬੀਜੇਪੀ ਤਾਂ ਪੰਜਾਬ 'ਚ ਕੋਈ ਵੜਨ ਨਹੀਂ ਦਿੰਦਾ, ਵੜਨ ਦਿੰਦਾ, ਹਰ ਥਾਂ ਤੇ ਵਿਰੋਧ ਹੁੰਦਾ। ਦੱਸੋ ਕਿਹੜੇ ਪਿੰਡ 'ਚ ਤਾਂ ਨਹੀਂ ਵਿਰੋਧ ਹੋਇਆ?
ਪ੍ਰਧਾਨ ਮੰਤਰੀ ਦਾ ਕਹਿੰਦਾ ਚਾਰ ਸੌ ਤੋਂ ਪਾਰ ਆ, ਉਧਰ ਮੁੱਖ ਮੰਤਰੀ ਭਗਵੰਤ ਮਾਨ ਕਹਿੰਦਾ ਤੇਰਾਂ ਜ਼ੀਰੋ।
ਕਹਿੰਦੇ ਵੀ ਉਹ ਤੇਰਾਂ ਜ਼ੀਰੋ ਤੇ ਮੁਕੱਦਰ ਨੇ, ਤੇਰਾਂ ਜ਼ੀਰੋ ਜ਼ੀਰੋ ਵਾਲੀਆਂ ਗੱਲਾਂ ਤਾਂ ਚਲੋ ਇੰਨੀ ਹੈ ਜੀ, ਪਰ ਗੱਲ ਇਹ ਹੈ ਵੀ ਹੁਣ ਇੰਨਾ ਗੜੇਮਾਰੀ ਜੇ ਉਹ ਨੁਕਸਾਨ, ਚਲੋ ਕੁਛ ਨਾ ਕੋਈ ਲੋਕਾਂ ਦੀ ਬਾਂਹ ਫੜਦਾ ਹੈ। ਹੁਣ ਇੱਥੇ ਮੁਆਵਜ਼ੇ ਦਾ ਹੁਕਮ ਕਰਿਆ, ਉੱਧਰ ਗੜੇ ਪਏ ਨੇ, ਚਲੋ ਗਰਦੌਰੀਆਂ ਹੋ ਗਈਆਂ, ਸਾਰਾ ਕੁਝ ਹੋ ਗਿਆ। ਕੁੱਲ ਮਿਲਾ ਕੇ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਆ ਵਧੀਆ ਹੈ। ਪਿੱਛੇ ਲਾਈਟ ਦੀ ਕੋਈ ਕਮੀ ਨਹੀਂ ਰਹੀ ਜ਼ਿਮੀਂਦਾਰ ਨੂੰ, ਬਿੱਲ ਫਰੀ ਨੇ, ਇਸ ਕਰਕੇ ਬਹੁਤ ਵਧੀਆ ਸਰਕਾਰ ਹੈ।
ਤੇ ਕਿਸ ਨੂੰ ਲਾ ਲਿਆ ਤਾਜ, ਕਿਹਦੇ ਲੱਗੂਗਾ ਹਲਕਾ ਫਤਿਹਗੜ੍ਹ ਦਾ ਤਾਜ ਕਿਹਨੂੰ ਲੱਗੂਗਾ?
ਤਾਜ ਤੇ ਮਹਾਰਾਜ ਲਾਉਣ ਵਾਲਾ, ਪਰ ਅਜੇ ਜੀਪੀ ਦਾ ਨੰਬਰ ਬਣਦਾ ਹੈ, ਉਹਦਾ ਲੱਗਦਾ ਚਾਂਸ ਵੀ ਬਣ ਜੂ।
ਕਿਵੇਂ ਦੇਖਦੇ ਹੋ ਕਿ ਕਿਵੇਂ ਦੇਖਦੇ ਹੋ ਕਿ ਜੀਪੀ ਦਾ ਨੰਬਰ ਲੱਗਦਾ?
ਅਮਰ ਮੈਂ ਤੁਹਾਨੂੰ ਦੱਸਦਾ, ਅਮਰ ਸਿੰਘ ਪਿੱਛੇ ਬਣਿਆ, ਅਮਰ ਸਿੰਘ ਅੱਧੇ ਪਿੰਡ 'ਚ ਇਹ ਨਹੀਂ ਪਤਾ ਵੀ ਅਮਰ ਸਿੰਘ ਹੁੰਦਾ ਕੌਣ ਹੈ, ਕਿਹੜੇ ਪਿੰਡ 'ਚ ਗਿਆ, ਕਿਸੇ ਪਿੰਡ 'ਚ ਨਹੀਂ ਗਿਆ ਉਹ। ਉਹਦਾ ਫਰਜ਼ ਬਣਦਾ ਹੈ, ਕਿਸੇ ਪਿੰਡ 'ਚ ਨਹੀਂ ਗਿਆ, ਅੱਧੇ ਪਿੰਡਾਂ ਦਾ ਪਤਾ ਨਹੀਂ ਅਮਰ ਸਿੰਘ ਹੁੰਦਾ ਕੌਣ ਹੈ। ਇਹ ਬੰਦਾ ਐਮਐਲਏ ਬਣਿਆ, ਸਭ ਕੁਝ ਬਣਿਆ, ਉਧਰੋਂ ਛੱਡ ਕੇ ਧਰਾਮ ਚ ਰਲਿਆ। ਇਹਦੇ ਆਪਣੀ ਵੋਟ ਬਹੁਤ ਆ, ਬਾਕੀ ਰਾਏ ਦਾ ਬਹੁਤ ਅਸਰ ਹੈ ਇੱਥੇ।
ਇਹਦੇ ਉਹਦਾ ਸਹਿਯੋਗ ਹੈ ਵੀ ਐਂ ਲੱਗਦਾ ਵੀ ਇਹ ਲੈ ਜੂਗਾ ਸੀਟ।
ਰਾਏ ਨੂੰ ਕਿਵੇਂ ਦੇਖਦੇ ਹੋ ਤੁਸੀਂ? ਕਿਹਾ ਰਾਏ ਬਹੁਤ ਚੰਗਾ, ਕਿਵੇਂ ਕਿਵੇਂ ਚੰਗਾ?
ਐਮ ਐਲ ਏ ਬੰਦਾ ਬਹੁਤ ਚੰਗਾ ਜੀ, ਪਾਣੀ ਇੰਨਾ ਨਹਿਰਾਂ ਦਾ ਚੱਲਿਆ, ਸੂਆ ਚੱਲਦਾ ਹੀ ਰਿਹਾ, ਕਦੇ ਬੰਦ ਨਹੀਂ ਹੋਇਆ।
ਐਮਐਲਏ ਕਿਵੇਂ ਚੰਗਾ?
ਬਾਕੀ ਉਹਦਾ ਅਸਰ ਸੂਖ ਬਹੁਤ ਆ ਪਿੰਡਾਂ 'ਚ।
ਰਾਏ ਦਾ ਬਹੁਤ ਅਸਰ ਆ। ਤੇ ਜਿਵੇਂ ਹੁਣ ਮਾਹੌਲ ਦੀ ਗੱਲ ਕਰਦੇ ਆ ਆਪਾਂ, ਰਾਜਨੀਤਿਕ ਆਗੂਆਂ ਵੱਲੋਂ ਲੁਭਾਵੇਂ ਵਾਅਦੇ ਕੀਤੇ ਜਾ ਰਹੇ ਨੇ। ਇੱਕ ਪਾਸੇ ਕਾਂਗਰਸ ਕਹਿ ਰਹੀ ਆ ਕਿ ਅਸੀਂ ਜੇ ਸਾਡੀ ਜਿੱਤ ਆਉਂਦੀ ਹੈ ਤਾਂ ਜਦੇ ਐਮਐਸਪੀ ਦੀ ਗਰੰਟੀ ਕਿਸਾਨਾਂ ਨੂੰ ਦਿੱਤੀ ਜਾਊਗੀ।
ਐਮਐਸਪੀ ਦੀ ਕਿਸੇ ਇਹ ਕੌਣ ਨੇ ਗਾਰੰਟੀ ਦੇਣਾ? ਕੋਈ ਦੇ ਨਹੀਂ ਸਕਦਾ। ਐ ਤਾਂ ਅਨਮੋਲ ਗਗਨ ਕਹਿੰਦੇ ਸੀ ਇੰਨੇ ਦੇ ਦੇਣਗੇ, ਪਰ ਗੱਲ ਹੈ ਐਮਐਸਪੀ ਉੱਤੋਂ ਇਸ਼ਾਰਾ ਉਹ ਤਾਂ ਹੀ ਦੇਣਗੇ, ਇਹ ਕਿੱਥੋਂ ਦੇ ਦੇਣਗੇ? ਨਹੀਂ ਦੇ ਸਕਦੇ।
ਕਿਉਂ ਨਹੀਂ ਦੇ ਸਕਦੇ? ਕਾਰਨ ਕੀ ਹੈ ਐਮਐਸਪੀ ਕਿਉਂ ਨਹੀਂ?
ਕਾਰਨ ਵੇਖੋ ਜੀ, ਉੱਤੋਂ ਹੀ ਇਸ਼ਾਰਾ ਉਹ ਤੇ ਤਾਂ ਮਿਲੂਗਾ। ਇਹ ਕੌਣ ਨੇ ਦੇਣਾ? ਮੁੱਖ ਮੰਤਰੀ ਦੇ ਸਕਦਾ, ਦੇ ਦੇ ਫਿਰ, ਇਹਨਾਂ ਦਮ ਵੀ ਹੋਵੇ ਤੇ ਸੈਂਟਰ ਦਾ ਸਹਿਯੋਗ ਨਾਲ ਹੀ ਮਿਲ ਸਕਦਾ। ਐਮਐਸਪੀ ਤਾਂ ਸੈਂਟਰ ਤੋਂ ਬਾਅਦ ਹੋਰ ਹੋਰ ਦਿੰਦਾ, ਇਹ ਕਿਵੇਂ ਦੇ ਦੇਣਗੇ?
ਐਮਐਸਪੀ ਤਾਂ ਸੈਂਟਰ ਨੇ ਦੇਣੀ ਹੈ ਨਾ। ਕਹਿੰਦੇ ਕਿ ਜਦੋਂ ਸੈਂਟਰ 'ਚ ਸਾਡੀ ਸੈਂਟਰ ਸਾਡੀ ਸਰਕਾਰ ਬਣੂਗੀ, ਕਾਂਗਰਸ ਕਹਿੰਦੀ ਅਸੀਂ ਐਮਐਸਪੀ ਦੇਵਾਂਗੇ ਕਿਸਾਨਾਂ ਨੂੰ।
ਮੈਂ ਉਹੀ ਗੱਲ ਕਰਦਾ ਭਾਜੀ ਮੇਰੀ ਗੱਲ ਸੁਣੋ, ਤੇਰਾਂ ਮਹੀਨੇ ਮੋਰਚਾ ਲੱਗਿਆ ਉੱਤੇ, ਕੀ ਬਣਿਆ? ਹਾਂ ਜੀ ਦੇਤੀ ਗੱਲ ਉੱਥੇ ਦੀ ਉੱਥੇ। ਆ ਹੁਣ ਲੱਗਿਆ ਸ਼ੰਭੂ ਦੇ ਬੈਰੀਅਰ ਤੇ ਬੈਠੇ, ਭੈਣ ਚੋ ਗੋਲੀ ਚਲਾ ਜਿਹੜਾ ਬੰਦੇ ਮਾਰਤੇ। ਉਹ ਗੱਲ ਹੈ, ਉਹ ਮੁੰਡਾ ਮਾਰਤਾ ਜਸਕਰਨ। ਇਹ ਕੋਈ ਗੱਲਾਂ ਥੋੜਾ ਬਣਦੀਆਂ ਨੇ।
ਤੇ ਕਈ ਕਹਿ ਰਹੇ ਨੇ ਕਿ ਜਿਹੜੇ ਕਿਸਾਨ ਨੇ, ਕਈ ਜਿਹੜੇ ਕਿਸਾਨ ਜਥੇਬੰਦੀਆਂ ਦੇ ਨੁਮਾਇੰਦੇ ਨੇ, ਉਹ ਭਗਵੰਤ ਮਾਨ ਦੇ ਇਸ਼ਾਰੇ ਤੇ ਕੰਮ ਕਰ ਰਹੇ ਨੇ ਕਿ ਬੀਜੇਪੀ ਨੂੰ ਬਦਨਾਮ ਕਰਨ ਕਿ ਇਲੈਕਸ਼ਨ ਆ ਗਏ ਸੀ,
ਨਹੀਂ ਨਹੀਂ, ਕਿਸੇ ਦਾ ਕੋਈ ਇਸ਼ਾਰਾ ਨਹੀਂ, ਅਸੀਂ ਐਮਐਸਪੀ ਮੰਗਦੇ ਆ। ਇਹ 'ਚ ਭਗਵੰਤ ਮਾਨ ਦਾ ਕੀ ਰੋਲ ਹੈ? ਕੋਈ ਰੋਲ ਨਹੀਂ ਹੈ। ਉਹ ਰਾਜ ਜਾਂਦਾ ਰਿਹਾ ਵੀ ਇਹਨੇ ਐਮਐਸਪੀ ਦਿਓ।
ਅਕਾਲੀ ਦਲ ਨਾਲ ਗੱਠਜੋੜ ਨਾ ਹੋਵੇ ਪਹਿਲਾਂ ਇਹਨਾਂ ਤਾਂ ਕਰਕੇ।
ਉਹ ਭਾਜੀ ਇਹ ਤੇ ਗੱਲਾਂ ਨੇ ਗੱਠ ਜੋੜਦਾ ਇਹਨਾਂ ਦਾ, ਜੇ ਉਧਰੋਂ ਦੇਖਦਾ ਡਰਦੇ ਨੇ ਦੂਏ ਨਾਲ ਗੱਠ ਜੋੜ ਕਰਦੇ, ਗੱਠ ਜੋੜ ਚੱਲੀ ਜਾਂਦੀ। ਇਹ ਕੋਈ ਏਡੀਆਂ ਖਾਸ ਗੱਲ ਨਹੀਂ। ਉੱਤੋਂ ਇੱਕ ਠੋਕ ਕੇ ਕਹਿੰਦਾ ਵੀ ਮੈਂ ਦਵਾਵਾਂ ਐਮਐਸਪੀ, ਉਹਨੇ ਸੜਕਾਂ ਬੰਦ ਕਰਦੀਆਂ, ਪਬਲਿਕ ਇੱਧਰ ਭੈਣ ਚੋ ਲਾਲੂ ਨੂੰ ਇੱਧਰ ਨੂੰ ਖੱਜਲ ਹੁੰਦੀ ਫਿਰਦੀ। ਕੋਈ ਗੱਲ ਹੈ
ਪ੍ਰਧਾਨ ਮੰਤਰੀ ਕਹਿੰਦਾ ਕਿ ਅਸੀਂ ਤਾਂ ਕਿਸਾਨ ਖੁਸ਼ਹਾਲ ਕਰਤੇ, ਤੁਸੀਂ ਕਹਿੰਦੇ
ਕਿ ਉਹਨੇ ਕਿਹਾ ਪੰਦਰਾਂ ਲੱਖ ਪਾ ਦੂ ਖਾਤੇ, ਪਾਤਾ ਸਾਰੇ ਦੇ ਜੁਮਲੇ ਛੱਡਦਾ ਸਾਲਾ। ਦਿੱਤਾ ਨੀ ਕਿਸੇ ਕੁਛ? ਦੱਸੋ ਜੀ, ਦਿੱਤਾ ਵੀ ਦੱਸ ਦਿਓ ਇਹ ਫਲਾਂ ਦੇ ਖਾਤੇ ਆਇਆ ਪੰਦਰਾਂ ਲੱਖ ਰੁਪਇਆ, ਆਇਆ ਕਿਸੇ ਦੇ ਖਾਤੇ? ਅੱਜ ਤੱਕ ਨਹੀਂ ਆਇਆ। ਇਹਦੇ ਵੋਟਾਂ ਲੈਣ ਦਾ ਜੁਮਲੇ ਛੱਡੀ ਜਾਂਦੇ ਨੇ। ਜੱਟ ਉਧਰੋਂ ਹੋਏ ਬੱਲੇ ਬੱਲੇ ਵੀ ਪੰਦਰਾਂ ਲੱਖ ਆਉਣਾ ਖਾਤੇ, ਅੱਜ ਤੱਕ ਦੱਸੋ ਕਿਤੇ ਪੰਦਰਾਂ ਲੱਖ ਰੁਪਇਆ।
ਕਿ ਵੋਟਾਂ ਵਾਲੇ ਤਾਂ ਲਾਰੇ ਹਰੇਕ ਹੀ ਲਾਉਂਦਾ। ਜਿਵੇਂ ਗੱਲ ਕਰੀਏ ਆਪਾਂ ਰਾਜਨੀਤਿਕ, ਜਦੋਂ ਜਦੋਂ ਸੱਤਾ ਜਦੋਂ ਸੱਤਾ ਵਿੱਚ ਆਉਂਦੇ
ਹੁਣ ਅੱਗੇ ਵਾਲੀ ਗੱਲ ਨਹੀਂ, ਅੱਗੇ ਵਾਲੀ ਗੱਲ ਭਾਜੀ ਹੁਣ ਹੈ ਨਹੀਂ, ਸੂਝਵਾਨੀ ਗੱਲ
ਤੇ ਉਹ ਅੱਗੇ ਵਾਲੀ ਗੱਲ ਕਿਵੇਂ ਨਹੀਂ ਹੈ, ਕਿਵੇਂ ਮਤਲਬ?
ਵੀ ਅੱਗੇ ਲੋਕ ਬੁੱਧੂ ਸੀ, ਜਿਹਨੇ ਲ- ਲਾਇਆ ਬਸ ਉਹਦੇ ਨਾਲ ਹੀ ਤੁਰ ਪਏ, ਬੱਲੇ ਬੱਲੇ ਬੜਾ ਚੰਗਾ ਬੰਦਾ। ਹੁਣ ਲੋਕ ਸੋਚ ਸਮਝ ਸੋਚ ਕੇ ਤੁਰਦੇ ਅੱਗੇ ਨਹੀਂ।
ਇਹ ਸਨ ਕਿਸਾਨ ਮੰਡੀਆਂ ਦੇ ਵਿੱਚ ਜੋ ਆਪਣੀ ਫਸਲ ਨੂੰ ਲੈ ਕੇ ਮੰਡੀਆਂ ਦੇ ਵਿੱਚ ਪਹੁੰਚੇ ਨੇ, ਜਿਨ੍ਹਾਂ ਨੇ ਕਿਹਾ ਹੈ ਕਿ ਅੱਗੇ ਵਾਲੀ ਗੱਲ ਨਹੀਂ ਰਹੀ, ਕਿਉਂਕਿ ਦੇਸ਼ ਦਾ ਕਿਸਾਨ ਜੋ ਅੰਨਦਾਤਾ ਕਿਸਾਨ ਆ, ਜਿੱਥੇ ਅੰਨ ਪੈਦਾ ਕਰਦਾ, ਜੋ ਪੜ੍ਹਿਆ ਲਿਖਿਆ, ਉਹਨਾਂ ਦੇ ਬੱਚੇ ਪੜ੍ਹੇ ਲਿਖੇ ਹੋਏ ਨੇ ਤੇ ਸੂਝਵਾਨ ਨੇ, ਉਹ ਇਸ ਵਾਰ ਦੇਖ ਕੇ ਹੀ ਲਾਉਣਗੇ ਕਿਸ ਨੂੰ ਬਣਾਇਆ ਜਾਵੇਗਾ ਫਲਕਾ ਫਤਿਹਗੜ੍ਹ ਸਾਹਿਬ ਦਾ ਸਰਤਾਜ ਤੇ ਤਾਜ ਕਿਸ ਨੂੰ ਲਾਇਆ ਜਾਵੇਗਾ, ਇਹ ਤਾਂ ਸਮਾਂ ਹੀ ਦੱਸੇਗਾ। ਫਤਿਹਗੜ੍ਹ ਸਾਹਿਬ ਤੋਂ ਕੈਮਰਾਮੈਨ ਦਵਿੰਦਰ ਕੌਲ ਦੇ ਨਾਲ ਰਜਿੰਦਰ ਸਿੰਘ ਭੱਟ ਦੀ ਵਿਸ਼ੇਸ਼ ਰਿਪੋਰਟ।